ਅੱਜ ਦੇ ਵਲੌਗ ਵਿੱਚ ਸਾਰਿਆਂ ਦਾ ਸਵਾਗਤ। ਅੱਜ ਆਪਾਂ ਮੈਲਬੌਰਨ ਦੇ ਸ਼ਹਿਰ ਕਰਿਗੀਬਰਨ ਵਿੱਚ ਦੂਜਾ ਵਲੌਗ ਬਣਾ ਰਹੇ ਹਾਂ। ਲਓ ਵੇਖੋ ਜੀ ਸਾਹਮਣੇ ਲੱਕੜ ਦੇ ਘਰ। ਲਓ ਵੇਖੋ ਜੀ, ਇਹ ਲੱਕੜ ਦੇ ਘਰ ਬਣਦੇ ਆ ਇੱਥੇ। ਲਓ ਜੀ, ਕਿਉਂਕਿ ਲੱਕੜ ਇੱਥੇ ਬਹੁਤ ਹੁੰਦੀ ਹੈ ਤੇ ਇਹਨਾਂ ਦੀਆਂ ਛੱਤਾਂ ਵੀ ਢਾਲੂ ਹੈ, ਜਿਵੇਂ ਕੈਨੇਡਾ 'ਚ ਹੁੰਦੀਆਂ। ਇੱਥੇ ਬਰਫ਼ ਨਹੀਂ ਪੈਂਦੀ, ਫਿਰ ਵੀ ਇੱਥੇ ਇਹ ਢਾਲੂ ਬਣਾਉਂਦੇ ਆ। ਢਾਲੂ ਛੱਤ ਆ, ਉੱਤੇ ਕਾਲੇ ਰੰਗ ਦੀ ਛੱਤ ਪਾਉਂਦੇ ਅੱਜ ਕੱਲ੍ਹ। ਆਹ ਵੇਖੋ ਸਾਹਮਣੇ ਸਾਰੀਆਂ ਛੱਤਾਂ ਢਾਲੂ ਹੈ। ਤੇ ਆਹ ਵੇਖੋ ਇੱਧਰ ਆਹ ਕਿੰਨੇ ਘਰ ਬਣ ਰਹੇ ਆ, ਇੱਕ, ਦੋ, ਤਿੰਨ ਘਰ। ਇਹ ਸਾਹਮਣੇ ਘਰ ਦੀ ਤਰ੍ਹਾਂ ਇੱਥੇ ਢਾਂਚਾ ਤਿਆਰ ਕੀਤਾ ਜਾਂਦਾ, ਇੱਕ ਛੱਤ ਹੋਵੇ ਭਾਵੇਂ ਦੋ ਛੱਤਾਂ ਹੋਣ, ਮੰਜ਼ਲਾਂ ਹੋਣ। ਉਸ ਤੋਂ ਬਾਅਦ ਬਾਹਰਲੇ ਪਾਸੇ ਇੱਕ ਇੱਟ ਲਾ ਕੇ, ਚਾਰ ਇੰਚੀ ਲਾ ਕੇ ਇਹਦੇ 'ਤੇ ਪੜਦੀ ਕੀਤੀ ਜਾਂਦੀ ਹੈ। ਪਿਛਲੇ ਪਾਸੇ ਬੋਰਡ ਵਗੈਰਾ ਲੱਗਦਾ ਅਤੇ ਉੱਥੇ ਪੇਂਟ ਕਰਕੇ ਬਣਦਾ। ਜਿਹੜੀਆਂ ਇਹਨਾਂ ਦੀਆਂ ਵੇਖੋ ਜੀ ਅੰਦਰ ਐਂ ਖੜ੍ਹ ਕੇ ਵੱਡੇ ਫੱਟੇ ਵੀ ਲੱਗੇ ਆ ਘਰ। ਲਓ ਜੀ ਵੇਖੋ, ਆ ਬਣੀ ਜਾਂਦਾ ਘਰ ਆ, ਬਾਹਰਲੇ ਪਾਸੇ ਇੱਟ ਲੱਗੀ ਪਈ, ਉੱਪਰ ਤੱਕ ਇੱਟ ਲੱਗੂਗੀ। ਲਓ ਜੀ ਵੇਖੋ, ਇਹਨਾਂ ਘਰਾਂ ਦੇ ਸਾਹਮਣੇ ਆ ਪਹਾੜੀ ਹੈ ਜਿੱਥੇ ਕਿ ਪਾਰਕ ਬਣਿਆ ਉੱਤੇ। ਵੇਖੋ ਇੱਥੇ ਆਪਾਂ ਵੇਖਦੇ ਹਾਂ ਕੰਗਾਰੂ। ਵੇਖੋ ਜੀ ਕੰਗਾਰੂ ਆ ਗਏ ਆ। ਇਹਨੂੰ ਦੋ ਤਿੰਨ ਦਿਨ ਹੋ ਗਏ ਮੈਨੂੰ ਲੱਭਦੇ ਨੂੰ, ਅੱਜ ਮਿਲ ਰਹੇ ਆ। ਵੇਖਾਂਗੇ ਹੋਰ ਵੀ ਆਉਣਗੇ। ਲਓ ਜੀ ਵੇਖੋ, ਉੱਪਰ ਸ਼ੈੱਡ ਪਾ ਕੇ ਪਾਰਕ ਦੇ ਉੱਤੇ ਬਣਾਇਆ। ਲੈ ਹੁਣ ਆਪਾਂ ਹੋਰ ਕੰਗਾਰੂ ਵੀ ਨਹੀਂ, ਇੱਥੇ ਕੰਗਾਰੂ ਆਉਣਗੇ। ਲਓ ਜੀ ਵੇਖੋ ਤੇ ਸਰ ਬੁਝਾਓ, ਵੇਖੋ ਜੀ ਹੋਰ ਕੰਗਾਰੂ ਆ ਗਏ ਇੱਥੇ। ਇਸ ਵੇਲੇ ਸ਼ਾਮ ਜਿਹੇ ਨੂੰ ਨਿਕਲਦੇ ਆ ਪੰਜ ਕੁ ਵਜੇ। ਇਹ ਕਈ ਦਿਨ ਹੋ ਗਏ ਮਿਲੇ ਨਹੀਂ ਸੀਗੇ। ਲਓ ਵੇਖੋ ਜੀ ਅੱਜ ਕੰਗਾਰੂਆਂ ਦਾ ਜਲਵਾ ਵੇਖੋ, ਬੁੜਕਦੇ ਫਿਰਦੇ ਆ, ਕੰਨ ਚੱਕਦੇ ਜਦੋਂ ਬੋਲਦੇ ਆ। ਸਾਹਮਣੇ ਮੈਂ ਕਿੱਲੇ ਕਵਾਟ 'ਤੇ ਖੜ੍ਹਾ ਇੱਥੇ। ਉਹ ਵੇਖੋ ਜੀ ਕੰਨ ਚੱਕ ਕੇ ਖੜ੍ਹੇ ਮੇਰੇ ਵੱਲ। ਉਧਰ ਪਿੱਛੇ ਸ਼ੈੱਡ 'ਤੇ ਵੀ ਦੋ ਬੰਦੇ ਬੈਠੇ ਆ, ਵੇਖ ਰਹੇ ਆ। ਕੰਗਾਰੂ ਇਹ ਆਸਟ੍ਰੇਲੀਆ ਦਾ ਕੌਮੀ ਜਾਨਵਰ ਹੈ। ਲਓ ਵੇਖੋ ਜੀ ਕਿਵੇਂ ਕੰਨ ਚੱਕੀ ਬੈਠੇ ਸਾਰੇ। ਲਓ ਜੀ ਹੁਣ ਆਪਾਂ ਨੇੜੇ ਨੂੰ ਜਾਂਦੇ ਹਾਂ। ਇੱਥੇ ਸਰਾਇਆਂ ਦਾ ਓਹਲਾ, ਇਹ ਪਤਾ ਨਹੀਂ ਵਾੜ ਜਿਹੀ ਲਾਈ ਹੈ ਕਾਹਦੀ, ਕਿਸੇ ਦੀ ਮਾਲਕੀ ਹੈ ਕਿ ਕੀ ਹੈ, ਕਿ ਸਰਕਾਰੀ ਜਗ੍ਹਾ। ਲਾ ਵੇਖੋ ਜੀ ਕਾਫੀ ਇਕੱਠੇ ਹੋਏ ਬੈਠੇ, ਵੇਖੋ ਸਿਰ ਚੱਕੀ ਬੈਠੇ ਆ। ਇਹਨਾਂ ਦਾ ਸਿਰ ਹੈਗਾ ਛੋਟਾ ਤੇ ਧੌਣ ਲੰਮੀ ਹੈ, ਧੜ ਵੀ ਲੰਮੀ ਹੈ। ਅਗਲੇ ਪੰਜੇ ਜੇ ਪੈਰ 'ਚ ਬਹੁਤ ਛੋਟੇ ਹੈ ਤੇ ਪਿਛਲੇ ਪਿੱਛਾ ਭਾਰਾ ਤੇ ਪੂਛ ਬਹੁਤ ਮੋਟੀ ਹੈ। ਦੇ ਇਸ਼ਾਰੇ 'ਤੇ ਬੈਠੇ ਹੋ, ਪੂਛ ਦਾ ਬਹੁਤ ਸਹਾਰਾ ਇਹ ਸਹਾਰਾ ਲੈਂਦੇ ਆ। ਵੇਖੋ ਜੀ ਪਹਾੜੀ ਦੇ ਉੱਤੇ ਘਾਹ ਹੈ, ਪਾਰਕ ਹੈ, ਪਾਰਕ ਦੇ ਤੌਰ 'ਤੇ ਵਰਤਿਆ ਜਾਂਦਾ। ਥੱਲੇ ਟਰੈਕ ਵੀ ਬਣਾਇਆ ਇਹਦੇ, ਲੋਕ ਸੈਰ ਵਗੈਰਾ ਕਰਦੇ। ਲੈ ਵੇਖੋ ਜੀ ਹੁਣ ਪੂਰਾ ਵੇਖੋ ਕਿਵੇਂ ਕੰਨ ਖੜ੍ਹੇ ਕਰੀ ਬੈਠੇ ਦੋ ਤਿੰਨ, ਜਿਵੇਂ ਕੋਈ ਉਹ ਲੀਡਰ ਹੁੰਦਾ ਵਿਚਾਲੜਾ ਵੱਡਾ ਸਾਰਾ ਕਿੱਡਾ। ਉਹ ਵੇਖ ਕੁਬੇਰ ਚੱਕਦੇ ਕੰਨ ਆ ਗਏ ਇੱਧਰ। ਲਓ ਜੀ ਪੂਰੀ ਤਾਕ ਰੱਖਦੇ ਆ।
ਲਓ ਵੇਖੋ ਜੀ ਕਰਾ, ਬਾਹਰ ਗੂੰਜੀ ਜਾਂਦੇ ਜਹਾਜ਼।
ਆਹ ਘੈਂਟ ਲੱਗਦਾ ਨਾ ਦਰਖਤਾਂ ਦਾ ਸੀਨ ਜਿਹਾ।
ਪੂਰਾ ਦਰਖਤਾਂ ਦਾ ਝੁੰਡ ਜਿਹਾ ਬਣ ਗਿਆ ਪਿਆ ਨਾ।
ਕਾਰਾਂ ਨੇ ਹੋਵੇ ਖੱਟੀ ਰੰਗ ਦੀ, ਹਰੀਆਂ ਲਾਲ ਕਾਰਾਂ, ਖੱਟੀ ਖੜੀ ਆ ਉਹ ਆਹ ਹਰੀ ਜੀ ਆ, ਉਹ ਖੱਟੀ ਖੜੀ ਆ।
ਓਏ ਕੋ ਲਾਲ ਖੜੀ ਹੈ, ਰੰਗਦਾਰ ਕਾਰਾਂ ਵੀ। ਲੈ, ਤਿੰਨ ਰੰਗ ਆਪਾਂ ਨੂੰ ਵੱਖਰੇ ਮਿਲੇ ਇੱਥੇ। ਆਪਣੇ ਕਿਤੇ ਕਿਤੇ ਲਾਲ ਜੀ ਆਉਂਦੀ ਹੈ, ਇੱਕ ਤਾਂ ਇੱਥੇ ਹੋਰ ਲਾਲ ਆ ਉਹ ਖੜੀ। ਤਿੰਨ ਰੰਗ ਹੋ ਗਏ ਹਨਾ। ਵੇਖੋ ਜੀ ਕਾਰਾਂ। ਵਾਟਰ ਸਾਈਡ ਕੈਫੇ, ਲਓ ਜੀ ਵੇਖੀਏ ਆਪਾਂ ਇਹਦੇ ਨਾਲ ਝੀਲ। ਤਗੜਾ ਪ੍ਰੋਗਰਾਮ ਬਣਾਇਆ। ਫੁਹਾਰੇ ਚੱਲ ਰਹੇ ਆ। ਤੁਰਨਾ ਕਿਹੜਾ ਸੌਖਾ ਇਹਦੇ ਨਾਲ। Water cafe, water side cafe. ਸਾਹਮਣੇ ਵੇਹਣੇ ਆਪਾਂ ਲੇਕ ਫੇਰ ਆ ਗਈ ਕਈ ਦੂਰ ਤਾਈਂ। ਸਾਹਮਣੇ ਵੇਖੋ ਰਸ਼ੀ ਗਾਣ। ਲਓ ਜੀ, ਆਪਾਂ ਜਾਂਦੇ ਸੀਗੇ ਸਿਟੀ ਨੂੰ, ਰਾਹ ਦੇ ਵਿੱਚ ਇੱਥੇ ਆਪਣਾ ਏਅਰਪੋਰਟ ਹੈ, ਏਅਰਪੋਰਟ ਮੈਲਬੌਰਨ। ਉਹਦੇ ਆਪਾਂ ਇੱਥੇ ਜਹਾਜ਼ਾਂ ਦਾ ਵਿਊ ਵੇਖਣ ਵਾਸਤੇ ਇੱਕ ਥਾਂ ਬਣਿਆ, ਉੱਥੇ ਚੱਲਦੇ ਹਾਂ। ਲਓ ਵੇਖੋ ਜੀ ਪਾਰਕਿੰਗ ਏਅਰਪੋਰਟ ਦੀ। ਜਹਾਜ਼ ਵੇਖੋ ਖੜਕਾਟ ਪਾਉਂਦੇ ਆਉਂਦੇ ਆ। ਵੇਖੋ ਜਹਾਜ਼ ਵੇਖੋ ਖੜਕਦੇ। ਵੇਖੋ ਜੀ ਜਹਾਜ਼ਾਂ ਦਾ ਖੜਕਾ ਹੋ ਰਿਹਾ। ਜਹਾਜ਼ ਆਉਂਦੇ ਇੱਥੇ ਇੱਥੇ ਸਾਹਮਣੇ ਵਿਊ ਆਪਾਂ ਵੇਖਾਂਗੇ। ਖੜਕੇ ਖੜਕਾਟ ਪੈਂਦਾ ਜਹਾਜ਼ਾਂ ਦਾ। ਆਪਾਂ ਵੇਖ ਰਹੇ ਹਾਂ ਜਹਾਜ਼, ਉਹ ਸਾਹਮਣੇ ਆਉਂਦਾ ਤਾਰਾ ਜਿਹਾ ਬਣਿਆ। ਵੇਹਣੇ ਉਹਨੂੰ, ਇੱਧਰ ਖੜਕਾਟ ਪਈ ਜਾਂਦਾ। ਆਉਂਦਾ ਤਾਂ ਹੈ, ਦੂਰ ਹੈ।
ਇਹ ਆ ਨਾ ਇਹ ਉਹਨਾਂ ਚਿਰ ਆਪਾਂ ਇੱਧਰ ਮਾਰਦੇ ਹਾਂ ਝਾਤੀ, ਉਹ ਅਜੇ ਦੂਰ ਹੈ ਜਹਾਜ਼, ਉਹ ਦੂਰ ਤਾਂ ਹੀ ਵੇਖੋ। ਅੱਗੇ ਵੀ ਆਪਾਂ ਜਹਾਜ਼ ਵੇਖਿਆ। ਇਹ ਅਜੇ ਉੱਤੇ ਖੜਾ ਆਉਂਦਾ, ਹੌਲੀ ਹੌਲੀ ਆਉਂਦਾ। ਆਹ ਤਾਰ ਲੱਗੀ ਹੈ, ਆਹ ਆਉਂਦਾ ਜਹਾਜ਼। ਇਹ ਹੌਲੀ ਬਹੁਤ ਹੈ। ਹੈਂ, ਉਹ ਆ ਗਿਆ। ਵੇਖੋ ਵੇ, ਖੜਕਾਟ ਪੈਂਦਾ ਜਾਂਦਾ। ਵੇ ਵੇਖ, ਉਤਰ ਗਿਆ ਬਈ। ਹਾਂ, ਖੜਕਾਟ ਪੈਂਦਾ ਦੀਂਦਾ ਨਹੀਂ, ਹੁਣ ਤਾਂ ਦੂਰ ਹੋ ਗਿਆ। ਉਹ ਚਮਕ ਜੀ ਬਈ, ਉਹ ਉਤਰ ਗਿਆ, ਉਤਰ ਗਿਆ, ਉਹ ਦੂਰ ਹੈ ਜੇ। ਲਓ ਜੀ, ਸਾਹਮਣੇ ਜਾਂਦਾ ਸੀਗਾ ਆਪਣੇ ਕੋਲ ਦੀ ਲੰਘਿਆ ਟਰੱਕ, ਟਰਾਲਾ। ਲਓ ਜੀ, ਵੇਖੋ ਆਸਾ ਪਾਸਾ। ਲਓ ਜੀ, ਖੇਤਾਂ ਦਾ ਵਿਊ ਵੇਖੋ, ਸਾਰੇ ਖੇਤ ਇੱਥੇ ਖਾਲੀ ਪਏ, ਪੱਥਰ ਬਹੁਤ ਹੈ, ਪਾਣੀ ਹੈ ਨਹੀਂ ਜਮਾਂ ਵੀ ਇੱਥੇ। ਕਿਤੇ ਕਿਤੇ ਇੱਥੇ ਹੁਣ ਕਣਕ ਬੀਜੀ ਇਹਨਾਂ ਨੇ, ਤੇ ਨਾਲ ਉਹ ਸਰ੍ਹੋਂ ਦੇ ਫੁੱਲ ਵਰਗੇ ਲੱਗਦੇ ਉਹ ਕਨੌਲਾ ਹੈ। ਕਨੌਲਾ ਕਾਫੀ ਹੁੰਦਾ ਹੈ। ਉਹਨੂੰ ਖੇਤ ਦੇ ਵਿੱਚ ਹੀ ਸਟੋਰ ਢੋਲ ਜਿਹੇ ਬਣਾ ਕੇ ਨਾ ਖੇਤ 'ਚ ਹੀ ਉਹ ਉੱਥੇ ਰੱਖ ਦਿੰਦੇ ਆ। ਆਪਾਂ ਵੇਖਦੇ ਹਾਂ ਅੱਗੇ ਅੱਗੇ ਤੁਹਾਨੂੰ ਉਹ ਢੋਲ ਵੀ ਅੱਗੇ ਆਉਣਗੇ, ਵਿਖਾਵਾਂਗੇ, ਸਾਰਾ ਵਿਖਾਉਣਾ। ਆਪਾਂ ਜਾਂਦੇ ਹਾਂ ਇੱਥੋਂ ਬੈਂਡੀਗੋ, ਜਿਹੜਾ ਕਿ ਇੱਥੋਂ ਇੱਕ ਸੌ ਵੀਹ ਕਿਲੋਮੀਟਰ ਦੂਰ ਹੈ। ਲਓ ਜੀ, ਸੜਕਾਂ ਸੋਹਣੀਆਂ, ਹਾਈਵੇ ਬਹੁਤ ਸੋਹਣੇ ਬਣੇ ਆ। ਲਓ ਜੀ, ਨਜ਼ਾਰਾ, ਨਿੱਕੇ ਨਿੱਕੇ ਪਹਾੜ ਹੈ, ਦਰਖਤ ਬਹੁਤ ਲੱਗਿਆ, ਸਫੈਦਾ ਦਰਖਤ ਇੱਥੇ ਲੱਗਿਆ, ਸਫੈਦਾ ਬਹੁਤ ਜ਼ਿਆਦਾ ਕਿਸਮ ਦਾ ਇੱਥੇ। ਆਪਣੇ ਵਰਗਾ ਸਫੈਦਾ ਨਹੀਂ, ਹੋਰ ਹੀ ਬੋਹੜ ਵਾਂਗੂ ਡਾਹਣੀਆਂ ਹੀ ਖਿੱਲਰਦੀਆਂ ਉਹਦੀਆਂ, ਸਿੱਧਾ ਨਹੀਂ ਜਾਂਦਾ। ਲਓ ਵੇਖੋ ਜੀ, ਭੇਡਾਂ ਵੀ ਪਾਲਦੇ ਲੋਕ।
ਗਾਵਾਂ ਦੁੱਧ ਵਾਸਤੇ ਵੀ ਅਤੇ ਮੀਟ ਵਾਸਤੇ ਵੀ। ਗਾਂ ਦੇ ਮੀਟ ਨੂੰ ਬੀਫ ਕਹਿੰਦੇ ਆ, ਬੀਫ ਬਹੁਤ ਖਾਂਦੇ ਲੋਕ ਇੱਥੇ। ਹੋਰ ਭੇਡਾਂ ਦਾ ਮੀਟ ਵੀ ਬਹੁਤ ਖਾਂਦੇ ਆ। ਸੂਰ ਵੀ ਖਾਂਦੇ ਆ, ਮੱਛੀ ਵਗੈਰਾ ਤਾਂ ਖਾਂਦੇ ਹੀ ਆ। ਲਓ ਜੀ, ਸਾਹਮਣੇ ਆਉਂਦੀਆਂ ਜਾਂਦੀਆਂ ਕਾਰਾਂ। ਉਹ ਸਾਹਮਣੇ ਫਿਰ ਵੇਖੋ ਦਰਖਤ ਵੱਡੇ ਵੱਡੇ ਸਫੈਦੇ ਦੇ। ਉਹ ਪਿੱਛੇ ਦੇ ਖੱਟੇ ਖੱਟੇ ਰੰਗ। ਆਹ ਕਣਕ ਬੀਜੀ ਪਈ ਹੈ, ਕਿਤੇ ਕਿਤੇ ਜਮੀ ਵੀ ਬੀਜੀ ਹੈ ਪਸ਼ੂਆਂ ਵਾਸਤੇ। ਉਹ ਪਿੱਛੇ ਕਨੌਲਾ ਦੇ ਦਰਖਤ। ਕਿਤੇ ਕਿਤੇ ਪਿੰਡ ਆਉਂਦੇ ਦੋ ਦੋ ਚਾਰ ਚਾਰ, ਆਬਾਦੀ ਬਹੁਤ ਘੱਟ ਆ ਸ਼ਹਿਰ ਤੋਂ ਬਾਹਰ। ਲਓ ਬਈ, ਟਰੱਕਾਂ ਦਾ ਬਹੁਤ ਕੰਮ ਆ। ਇਹ ਆਸਟ੍ਰੇਲੀਆ ਜਿਹੜਾ ਇਹ ਟਾਪੂ ਹੈ, ਸਮੁੰਦਰ ਦੇ ਵਿਚਾਲੇ ਬਣਿਆ, ਸ਼ਹਿਰ ਵਸਿਆ। ਲਓ ਜੀ, ਵੇਖੋ ਜਿਹੜੇ ਵੱਡੇ ਵੱਡੇ ਟਰਾਲੇ ਆਉਂਦੇ ਆ। ਉਹ ਵੇਖੋ ਪਹਾੜ, ਸੋਹਣੇ ਪਹਾੜ, ਅਤੇ ਘਾਹ ਤੇ ਚਰਾਂਦਾ ਬਹੁਤ ਹੈ। ਗਾਵਾਂ ਚਰਦੀਆਂ ਫਿਰਦੀਆਂ, ਭੇਡਾਂ ਚਰਦੀਆਂ ਫਿਰਦੀਆਂ, ਵਿੱਚ ਥੋੜ੍ਹੇ ਘਣੇ ਘੋੜੇ ਵੀ ਹੈ। ਲਓ ਪਿੱਛੇ ਵੇਖੋ ਜੀ ਕਨੌਲੇ ਦੇ ਦਰਖਤ। ਲਓ ਵੇਖੋ, ਕਨੌਲਾ ਬਹੁਤ ਹੁੰਦਾ, ਕਨੌਲਾ ਮਹਿੰਗਾ ਵਿਕਦਾ ਆਪਣੇ ਨਾਲੋਂ, ਸਰ੍ਹੋਂ ਵਰਗਾ ਹੀ ਹੁੰਦਾ, ਤੇਲ ਬਣਦਾ। ਉਹ ਵੇਖੋ ਜੀ, ਇੱਧਰ ਕੰਬਾਈਨਾਂ ਚੱਲੀ ਜਾਂਦੀਆਂ, ਇੱਥੇ ਸਾਰੀ ਨਵੀਂ ਚੱਲ ਰਹੀ ਹੈ। ਲਓ ਜੀ, ਇੱਧਰ ਹੌਲੀ ਹੋ ਗਈ ਗੱਡੀ। ਲਓ ਜੀ, ਆਪਾਂ ਚੱਲ ਰਹੇ ਹਾਂ ਬੈਂਡੀਗੋ। ਉੱਥੇ ਆਪਣਾ ਮਿੱਤਰ ਰਹਿੰਦਾ ਚਰਨਜੀਤ ਸਿੰਘ ਦਾ ਭਰਾ ਸਰਬਜੀਤ ਸਿੰਘ ਭੰਗੂ ਸਾਹਿਬ, ਤਾਂ ਉਹਨਾਂ ਨੂੰ ਆਪਾਂ ਉੱਥੇ ਮਿਲਾਂਗੇ, ਉਹਨਾਂ ਦੇ ਘਰੇ ਜਾਵਾਂਗੇ, ਤੁਹਾਨੂੰ ਉੱਥੇ ਘਰ ਬਾਰ ਵਿਖਾਵਾਂਗੇ।
ਲਓ ਜੀ ਵੇਖੋ, ਆਪਾਂ ਨੇੜੇ ਸ਼ਹਿਰ ਦੇ ਆ ਇਹਨਾਂ ਨੇ ਪੌਂਡ ਬਣਾਏ ਥੋੜ੍ਹੇ ਛੱਪੜ ਜਿਹੇ, ਇਹਨਾਂ ਨੂੰ ਡੈਮ ਕਹਿੰਦੇ ਆ, ਪਾਣੀ ਇਕੱਠਾ ਕਰਦੇ ਆ। ਕਿਹੜੀ ਕੈਜ ਵਾਲੀ?
ਆਹੀ ਕੈਫੀਨ।
ਅੱਛਾ,
ਕੈਫੀਨ ਜ਼ਿਆਦਾ, ਕੈਫੀਨ ਦੀਆਂ ਗੋਲੀਆਂ ਹੀ ਆਉਂਦੀਆਂ ਜੀ ਮੈਨੂੰ ਲੱਗਦਾ।
ਕਫੀਨ ਮਤਲਬ ਕੈਫੀਨ ਜਦੋਂ ਨਸ਼ਾ ਨਸ਼ੇ ਜ਼ਿਆਦਾ ਮਾਤਰਾ ਖਾਓਗੇ ਤਾਂ ਨਸ਼ਾ ਹੋ ਗਿਆ।
ਹੂੰ।
ਇਹਦੇ ਹਸਪਤਾਲ ਦੇਖਦੇ ਨਾ, ਹਸਪਤਾਲ ਬਹੁਤ ਆਉਂਦੇ ਆ।
ਹੂੰ
ਪਰ ਤੇਰੇ ਕਹਿੰਦਾ ਉਹ ਹਸਪਤਾਲ ਦੇ ਕੋਈ ਕਹਿਣਾ ਕੋਈ ਰੂਟੀਨ ਦੇ ਕਸਟਮਰ ਹੀ ਆ ਕੋਈ, ਉਹ ਠੀਕ ਠੂਕ ਕਰਕੇ ਭੇਜਦੇ ਇਹਨਾਂ ਨੂੰ ਤੇ ਬਸ ਉਹ ਰਿਪੀਟ ਵਾਲੇ ਹੀ ਆ, ਉਹ ਚਾਰ ਕੁ ਦਿਨ ਟੱਪਦੇ ਆ, ਫੇਰ ਆ ਜਾਂਦੇ ਆ।
ਹੂੰ ਰਿਪੀਟ ਆਫੈਂਡਰ ਮੈਂ ਕਹਿ ਦਿੰਦੇ ਹਾਂ।
ਸਾਨੂੰ ਤਾਂ ਸਮਝ ਆਉਣ ਲੱਗ ਪਈ ਨਾ ਵੀ ਆਹ ਬੰਦਾ ਫੇਰ ਆ ਗਿਆ। ਪਹਿਲਾਂ ਤਾਂ ਇਹਨਾਂ ਨੂੰ ਮੇਰੇ ਦਸ।
ਫੇਰ
ਲਓ ਜੀ ਵੇਖੋ, ਇੱਥੇ ਵੀ ਛੱਤਾਂ ਉਵੇਂ ਢਾਲੂ ਹੈ, ਇੱਕ ਮੰਜ਼ਲਾ ਘਰ ਹੈ ਇਹ। ਇਹਦੇ ਉੱਤੇ ਐਂਟੀਨਾ ਜ਼ਰੂਰ ਲੱਗਿਆ, ਜਿਵੇਂ ਆਪਣੇ ਪੁਰਾਣੇ ਜ਼ਮਾਨੇ ਲੱਗਿਆ ਹੁੰਦੇ। ਇੱਥੇ ਦੇ ਕੋਈ ਚੈਨਲ ਹੈ ਕੋਈ, ਉਹ ਐਂਟੀਨੇ ਨਾਲ ਚੱਲਦੇ ਆ। ਨਾਲ ਡਿਸ਼ ਵੀ ਲੱਗੀ ਹੈ, ਡਿਸ਼ ਤਾਂ ਕਹਿੰਦੇ ਬੰਦ ਹੋ ਗਈ। ਅੰਗਰੇਜ਼ਾਂ ਦੇ ਕਲਚਰ 'ਚ ਰਹਿ ਕੇ ਆਪਣੇ ਬੰਦੇ ਵੀ ਐਂ ਮੀਟ ਵਾਲੇ ਸੰਦ ਜਿਵੇਂ ਬਾਰਬੀਕਿਊ ਵਗੈਰਾ, ਓਵਨ ਵਗੈਰਾ ਰੱਖਣ ਲੱਗ ਗਏ ਅਤੇ ਮੀਟ ਖਾਂਦੇ ਆ।
ਵੇਖੋ ਜੀ ਬਾਰਬੀਕਿਊ
ਲਓ ਜੀ, ਮੀਟ ਪੱਕਦਾ ਆਪਾਂ ਵੇਖਿਆ ਸੀਗਾ।
ਮੰਜਾ।
ਲਓ ਜੀ ਵੇਖੋ ਸੰਦ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੰਦ ਬਹੁਤ ਰੱਖਦੇ, ਮੀਟ ਵਗੈਰਾ ਖਾਣ ਲੱਗ ਗਏ ਲੋਕ। ਲਓ ਜੀ, ਹੁਣ ਆਪਾਂ ਘਰ ਚੱਲਦੇ ਹਾਂ।
ਜਾ ਗੜੇ ਪਏ ਆ ਤੇਰੀ ਮਾਂ ਦੇ।
ਹੋਇਆ ਗੜੇ ਇੱਕ ਤਾਂ ਸਾਈਡ ਇੱਥੇ ਫੇਰ ਗੜੇ ਬਈ ਫੁੱਲ ਹੈ।
ਐਡਾ ਬੇਵਕੂਫ ਬੰਦਾ। ਉਹਦੇ ਸਾਗ ਦੇ।
ਵੇਖ ਇੱਧਰ ਹੁਣ
ਬਹੁਤ ਆ ਗੜੇ, ਬਹੁਤ ਆ।
ਵੇਖੋ ਜੀ ਗੜੇ ਲੈ ਹੈ।
ਚੱਲ ਹੌਲੀ ਹੌਲੀ ਬਰਾਬਰ ਕਰ।
ਮੈਨੂੰ ਉਮੀਦ ਹੈ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ। ਜੇਕਰ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਸਬਸਕ੍ਰਾਈਬ ਕਰਨਾ। ਅੱਗੇ ਇਸ ਤੋਂ ਵੀ ਵਧੀਆ ਆਪਾਂ ਵਲੌਗ ਵਿਖਾਉਣੇ ਆ ਸਿਟੀ ਦੇ, ਮੈਲਬੌਰਨ ਸਿਟੀ, ਸਿਡਨੀ, ਕੈਨਬਰਾ ਵਗੈਰਾ। ਲਓ ਜੀ, ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ। ਮਿਹਰਬਾਨੀ, ਸ਼ੁਕਰੀਆ, ਰੱਬ ਰਾਖਾ।